ਆਓ ਪੜ੍ਹੀਏ ਪਾਠ ਨੰਬਰ 18, ਡਾਕਖ਼ਾਨੇ ਦੀ ਸੁਣੋ। ਕਹਾਣੀ ਪੜ੍ਹਨ ਤੋਂ ਪਹਿਲਾਂ ਸ਼ਬਦ ਅਰਥ: ਬਿੱਲ, ਲੈਣਯੋਗ ਜਾਂ ਦੇਣਯੋਗ ਰਕਮ, ਪਾਰਸਲ, ਡਾਕ ਰਾਹੀਂ ਕੋਈ ਚੀਜ਼ ਭੇਜਣਾ। ਆਓ ਹੁਣ ਆਪਾਂ ਡਾਕਖ਼ਾਨੇ ਦੀ ਸੁਣੋ ਕਹਾਣੀ ਨੂੰ ਪੜ੍ਹੀਏ। ਪਿਆਰੇ ਬੱਚਿਓ, ਮੈਂ ਡਾਕਖ਼ਾਨਾ ਹਾਂ। ਮੈਂ ਤੁਹਾਨੂੰ ਅੱਜ ਆਪਣੇ ਬਾਰੇ ਦੱਸਾਂਗਾ। ਮੈਨੂੰ ਪਤਾ ਹੈ ਹੁਣ ਤੁਹਾਡੇ ਕੋਲ ਕਿਸੇ ਨਾਲ ਵੀ ਗੱਲ ਕਰਨ ਲਈ ਘਰ ਵਿੱਚ ਟੈਲੀਫੋਨ ਤੇ ਮੋਬਾਈਲ ਫੋਨ ਹਨ। ਤੁਸੀਂ ਈਮੇਲ ਜਾਂ WhatsApp ਉੱਤੇ ਲਿਖ ਕੇ ਸੰਦੇਸ਼ ਭੇਜ ਸਕਦੇ ਹੋ। ਪਰ ਕੀ ਤੁਹਾਨੂੰ ਪਤਾ ਹੈ ਕਿ ਅੱਜ ਤੋਂ ਕੁਝ ਸਾਲ ਪਹਿਲਾਂ ਤੱਕ ਇਹ ਸਭ ਨਹੀਂ ਸੀ? ਸਾਰੇ ਲੋਕ ਪਹਿਲਾਂ ਆਪਣੇ ਸੰਦੇਸ਼ ਚਿੱਠੀ ਵਿੱਚ ਲਿਖ ਕੇ ਮੇਰੇ ਰਾਹੀਂ ਹੀ ਭੇਜਦੇ ਸਨ। ਆਓ ਮੈਂ ਤੁਹਾਨੂੰ ਦੱਸਦਾ ਹਾਂ ਕਿ ਚਿੱਠੀ ਕਿਵੇਂ ਭੇਜੀ ਜਾਂਦੀ ਹੈ ਅਤੇ ਮੈਂ ਤੁਹਾਡੇ ਹੋਰ ਕਿਹੜੇ-ਕਿਹੜੇ ਕੰਮ ਕਰਦਾ ਹਾਂ। ਚਿੱਠੀਆਂ ਲਿਖਣ ਲਈ ਕਾਰਡ ਅਤੇ ਲਿਫਾਫੇ ਮੇਰੇ ਕੋਲੋਂ ਹੀ ਮਿਲਦੇ ਹਨ। ਪੈਸੇ ਦੇ ਕੇ ਤੁਸੀਂ ਕਾਰਡ, ਲਿਫਾਫੇ ਤੇ ਟਿਕਟਾਂ ਮੇਰੇ ਕੋਲੋਂ ਲਿਜਾ ਸਕਦੇ ਹੋ। ਤੁਹਾਡੀ ਲਿਖੀ ਚਿੱਠੀ ਨੂੰ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਾਉਣਾ ਵੀ ਮੇਰਾ ਹੀ ਕੰਮ ਹੈ। ਤੁਸੀਂ ਚਿੱਠੀ ਲਿਖ ਕੇ ਲਿਫਾਫਾ ਬੰਦ ਕਰ ਦਿਓ। ਲਿਫਾਫੇ ਉੱਪਰ ਪਤਾ ਸਾਫ਼-ਸਾਫ਼ ਲਿਖੋ। ਪਿੰਨ ਕੋਡ ਲਿਖਣਾ ਕਦੇ ਨਾ ਭੁੱਲੋ। ਫਿਰ ਚਿੱਠੀ ਮੇਰੇ ਲੈਟਰ ਬਾਕਸ ਵਿੱਚ ਪਾ ਦਿਓ। ਇਸ ਤਰ੍ਹਾਂ ਇਹ ਸਾਰੀਆਂ ਚਿੱਠੀਆਂ ਮੇਰੇ ਕੋਲ ਆ ਜਾਂਦੀਆਂ ਹਨ। ਇਹਨਾਂ ਚਿੱਠੀਆਂ 'ਤੇ ਮੋਹਰਾਂ ਲਾਈਆਂ ਜਾਂਦੀਆਂ ਹਨ। ਫਿਰ ਵੱਖ-ਵੱਖ ਥਾਵਾਂ ਦੀਆਂ ਚਿੱਠੀਆਂ ਵੱਖਰੇ-ਵੱਖਰੇ ਥੈਲਿਆਂ ਵਿੱਚ ਪਾ ਦਿੱਤੀਆਂ ਜਾਂਦੀਆਂ ਹਨ। ਇਹਨਾਂ ਥੈਲਿਆਂ ਨੂੰ ਬੱਸਾਂ, ਰੇਲ ਗੱਡੀਆਂ ਅਤੇ ਹਵਾਈ ਜਹਾਜ਼ਾਂ ਰਾਹੀਂ ਇੱਕ ਥਾਂ ਤੋਂ ਦੂਸਰੀ ਥਾਂ ਭੇਜਿਆ ਜਾਂਦਾ ਹੈ। ਫਿਰ ਉੱਥੋਂ ਦਾ ਡਾਕੀਆ ਘਰ-ਘਰ ਤੁਹਾਡੀਆਂ ਚਿੱਠੀਆਂ ਪਹੁੰਚਾਉਂਦਾ ਹੈ। ਜੇਕਰ ਤੁਸੀਂ ਆਪਣੇ ਮਿੱਤਰ ਜਾਂ ਸਹੇਲੀ ਨੂੰ ਕੋਈ ਤੋਹਫ਼ਾ ਭੇਜਣਾ ਹੋਵੇ ਤਾਂ ਮੈਂ ਪਾਰਸਲ ਰਾਹੀਂ ਭੇਜ ਸਕਦਾ ਹਾਂ। ਮਨੀ ਆਰਡਰ ਰਾਹੀਂ ਤੁਹਾਡੇ ਰੁਪਏ ਪੈਸੇ ਵੀ ਮੈਂ ਇੱਕ ਥਾਂ ਤੋਂ ਦੂਸਰੀ ਥਾਂ ਭੇਜ ਸਕਦਾ ਹਾਂ। ਤਾਰ ਰਾਹੀਂ ਤੁਹਾਡਾ ਜ਼ਰੂਰੀ ਸੁਨੇਹਾ ਪਹੁੰਚਾਉਣਾ ਵੀ ਕਦੇ ਮੇਰਾ ਹੀ ਕੰਮ ਹੁੰਦਾ ਸੀ, ਪਰ ਹੁਣ ਤਾਰ ਰਾਹੀਂ ਸੁਨੇਹਾ ਭੇਜਣਾ ਬੰਦ ਹੋ ਗਿਆ ਹੈ। ਤੁਸੀਂ ਨਵੇਂ ਸਾਲ ਦਾ ਵਧਾਈ ਕਾਰਡ ਪਾਉਂਦੇ ਹੋ, ਜਨਮ ਦਿਨ ਦੇ ਵਧਾਈ ਕਾਰਡ ਭੇਜਦੇ ਰਹਿੰਦੇ ਹੋ। ਭਾਵੇਂ ਟੈਲੀਫੋਨ ਅਤੇ ਈਮੇਲ ਰਾਹੀਂ ਵੀ ਸੁਨੇਹੇ ਭੇਜੇ ਜਾ ਸਕਦੇ ਹਨ, ਪਰ ਚਿੱਠੀ ਦੀ ਗੱਲ ਹੀ ਵੱਖਰੀ ਹੈ। ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਚਿੱਠੀ ਜ਼ਰੂਰ ਲਿਖਿਆ ਕਰੋ। ਇਸ ਤਰ੍ਹਾਂ ਤੁਹਾਨੂੰ ਚਿੱਠੀ ਲਿਖਣੀ ਆ ਜਾਵੇਗੀ। ਤੁਹਾਡੇ ਰਿਸ਼ਤੇਦਾਰ ਤੁਹਾਡੀ ਚਿੱਠੀ ਪੜ੍ਹ ਕੇ ਖੁਸ਼ ਵੀ ਹੋਣਗੇ। ਅੱਜ ਕੱਲ੍ਹ ਮੈਂ ਨਵੇਂ ਢੰਗਾਂ ਨਾਲ ਤੁਹਾਡੀ ਸੇਵਾ ਕਰਦਾ ਹਾਂ। ਸਪੀਡ ਪੋਸਟ ਰਾਹੀਂ ਤੁਹਾਡੀਆਂ ਜ਼ਰੂਰੀ ਚਿੱਠੀਆਂ ਜਲਦੀ ਪਹੁੰਚਾਉਂਦਾ ਹਾਂ। ਤੁਸੀਂ ਆਪਣੇ ਟੈਲੀਫੋਨ ਅਤੇ ਬਿਜਲੀ ਦੇ ਬਿੱਲ ਵੀ ਮੇਰੇ ਕੋਲ ਜਮ੍ਹਾਂ ਕਰਵਾ ਸਕਦੇ ਹੋ। ਅੱਛਾ, ਜੇਕਰ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਮੇਰੇ ਕੋਲ ਜ਼ਰੂਰ ਆਉਣਾ। ਤੁਹਾਡਾ ਸਭਨਾਂ ਦਾ ਮਿੱਤਰ, ਡਾਕਖ਼ਾਨਾ।
ਕਹਾਣੀ ਪੜ੍ਹਨ ਤੋਂ ਬਾਅਦ ਆਓ ਗੱਲਾਂ ਕਰੀਏ। ਪ੍ਰਸ਼ਨ ਨੰਬਰ 1, ਇਸ ਪਾਠ ਵਿੱਚ ਕਿਸ ਬਾਰੇ ਦੱਸਿਆ ਗਿਆ ਹੈ? ਇਸ ਪਾਠ ਵਿੱਚ ਡਾਕਖਾਨੇ ਬਾਰੇ ਦੱਸਿਆ ਗਿਆ ਹੈ। ਡਾਕਖਾਨੇ ਰਾਹੀਂ ਅਸੀਂ ਆਪਣੇ ਮਿੱਤਰ, ਦੋਸਤ ਜਾਂ ਰਿਸ਼ਤੇਦਾਰ ਕੋਲ ਚਿੱਠੀ, ਪਾਰਸਲ, ਤੋਹਫ਼ਾ ਜਾਂ ਵਧਾਈ ਪੱਤਰ ਭੇਜ ਸਕਦੇ ਹਾਂ। ਡਾਕਖਾਨੇ ਵਿੱਚ ਮਨੀ ਆਰਡਰ ਰਾਹੀਂ ਅਸੀਂ ਇੱਕ ਥਾਂ ਤੋਂ ਦੂਜੀ ਥਾਂ ਰੁਪਏ ਪੈਸੇ ਵੀ ਭੇਜ ਸਕਦੇ ਹਾਂ। ਪ੍ਰਸ਼ਨ ਨੰਬਰ 2, ਅੱਜ ਕੱਲ੍ਹ ਚਿੱਠੀ ਲਿਖਣ ਤੋਂ ਇਲਾਵਾ ਸੁਨੇਹਾ ਭੇਜਣ ਲਈ ਅਸੀਂ ਹੋਰ ਕੀ ਕੀ ਸਾਧਨ ਵਰਤ ਸਕਦੇ ਹਾਂ? ਅੱਜ ਕੱਲ੍ਹ ਅਸੀਂ ਚਿੱਠੀ ਲਿਖਣ ਤੋਂ ਇਲਾਵਾ ਸੁਨੇਹਾ ਭੇਜਣ ਲਈ telephone, mobile, internet, social media ਜਿਵੇਂ ਫੇਸਬੁੱਕ, WhatsApp, Telegram ਆਦਿ ਦੀ ਵਰਤੋਂ ਕਰ ਸਕਦੇ ਹਾਂ। ਪ੍ਰਸ਼ਨ ਨੰਬਰ 3, ਚਿੱਠੀ ਲਿਖਣ ਵੇਲੇ ਕੀ ਕੀ ਧਿਆਨ ਰੱਖਣਾ ਚਾਹੀਦਾ ਹੈ? ਚਿੱਠੀ ਲਿਖਣ ਸਮੇਂ ਸਾਨੂੰ ਕਈ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਿਵੇਂ ਚਿੱਠੀ ਸਾਫ਼ ਲਿਖਾਈ ਵਿੱਚ ਲਿਖੋ, ਚਿੱਠੀ ਲਿਖ ਕੇ ਲਿਫਾਫਾ ਬੰਦ ਕਰ ਦਿਓ, ਲਿਫਾਫੇ ਉੱਪਰ ਪਤਾ ਸਾਫ਼-ਸਾਫ਼ ਲਿਖੋ, ਪਿੰਨ ਕੋਡ ਲਿਖਣਾ ਕਦੇ ਨਾ ਭੁੱਲੋ। ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ 1, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਚਿੱਠੀਆਂ ਲਿਖਣ ਲਈ ਕਾਰਡ ਅਤੇ ਲਿਫਾਫੇ ਕਿੱਥੋਂ ਮਿਲਦੇ ਹਨ? ਚਿੱਠੀਆਂ ਲਿਖਣ ਲਈ ਲਿਫਾਫੇ ਅਤੇ ਕਾਰਡ ਡਾਕਖਾਨੇ ਵਿੱਚੋਂ ਮਿਲਦੇ ਹਨ। ਐੜਾ, ਅੱਜ ਕੱਲ੍ਹ ਚਿੱਠੀਆਂ ਲਿਖਣ ਤੋਂ ਇਲਾਵਾ ਸੰਚਾਰ ਦੇ ਹੋਰ ਕਿਹੜੇ-ਕਿਹੜੇ ਸਾਧਨ ਉਪਲਬਧ ਹਨ? ਅੱਜ ਕੱਲ੍ਹ ਚਿੱਠੀਆਂ ਲਿਖਣ ਤੋਂ ਇਲਾਵਾ mobile, telephone, email, WhatsApp, Facebook, Instagram, television, radio, computer, ਅਖਬਾਰ ਆਦਿ ਸੰਚਾਰ ਦੇ ਸਾਧਨ ਉਪਲਬਧ ਹਨ। ਈੜੀ, ਮਨੀ ਆਰਡਰ ਦੀ ਵਰਤੋਂ ਕਿਸ ਕੰਮ ਲਈ ਕੀਤੀ ਜਾਂਦੀ ਹੈ? ਮਨੀ ਆਰਡਰ ਰਾਹੀਂ ਰੁਪਏ ਅਤੇ ਪੈਸੇ ਇੱਕ ਥਾਂ ਤੋਂ ਦੂਜੀ ਥਾਂ ਭੇਜੇ ਜਾਂਦੇ ਹਨ। ਪ੍ਰਸ਼ਨ ਨੰਬਰ 2, ਠੀਕ ਵਾਕ ਦੇ ਅੱਗੇ ਠੀਕ ਅਤੇ ਗਲਤ ਵਾਕ ਅੱਗੇ ਗਲਤ ਲਿਖੋ। ਊੜਾ, ਡਾਕੀਆ ਚਿੱਠੀਆਂ ਨੂੰ ਘਰ ਘਰ ਪਹੁੰਚਾਉਂਦਾ ਹੈ। ਇਹ ਵਾਕ ਸਹੀ ਹੈ, ਇਸ ਲਈ ਅਸੀਂ ਇਸ ਸਾਹਮਣੇ ਠੀਕ ਲਿਖਾਂਗੇ। ਐੜਾ, ਪਿੰਨ ਕੋਡ ਲਿਖਣਾ ਜ਼ਰੂਰੀ ਨਹੀਂ ਹੁੰਦਾ। ਇਹ ਵਾਕ ਗਲਤ ਹੈ, ਇਸ ਲਈ ਅਸੀਂ ਇਸ ਸਾਹਮਣੇ ਗਲਤ ਲਿਖਾਂਗੇ। ਈੜੀ, ਸਾਰੀਆਂ ਚਿੱਠੀਆਂ ਇੱਕ ਹੀ ਥੈਲੇ ਵਿੱਚ ਪਾ ਦਿੱਤੀਆਂ ਜਾਂਦੀਆਂ ਹਨ। ਇਹ ਵਾਕ ਗਲਤ ਹੈ, ਇਸ ਲਈ ਅਸੀਂ ਇਸ ਸਾਹਮਣੇ ਗਲਤ ਲਿਖਾਂਗੇ। ਸੱਸਾ, ਸਪੀਡ ਪੋਸਟ ਰਾਹੀਂ ਚਿੱਠੀਆਂ ਜਲਦੀ ਪਹੁੰਚਦੀਆਂ ਹਨ। ਇਹ ਵਾਕ ਸਹੀ ਹੈ, ਇਸ ਲਈ ਅਸੀਂ ਇਸ ਸਾਹਮਣੇ ਠੀਕ ਲਿਖਾਂਗੇ। ਪ੍ਰਸ਼ਨ ਨੰਬਰ 3, ਸਹੀ ਤਰਤੀਬ ਵਿੱਚ ਲਿਖੋ। ਚਿੱਠੀ ਲਿਖਣ ਤੋਂ ਲੈ ਕੇ ਡਾਕੀਏ ਤੱਕ ਪਹੁੰਚਣ ਦੇ ਵਿੱਚ ਜੋ ਵੀ ਸਮਾਂ ਲੱਗਦਾ ਹੈ, ਜੋ ਵੀ ਸਟੈਪ ਆਉਂਦੇ ਹਨ, ਉਹਨਾਂ ਨੂੰ ਅਸੀਂ ਸਹੀ ਤਰਤੀਬ ਦੇ ਕੇ ਲਿਖਣਾ ਹੈ। ਹੁਣ ਅਸੀਂ ਉਪਰੋਕਤ ਦਿੱਤੇ ਗਏ ਸ਼ਬਦਾਂ ਨੂੰ ਸਹੀ ਤਰਤੀਬ ਵਿੱਚ ਲਿਖਾਂਗੇ, ਜਿਵੇਂ ਚਿੱਠੀ ਲਿਖਣਾ, ਲਿਫਾਫੇ ਵਿੱਚ ਪਾਉਣਾ, ਪਤਾ, ਲੈਟਰ ਬਾਕਸ, ਡਾਕਖਾਨਾ, ਮੋਹਰ ਲਗਾਉਣਾ, ਥੈਲਿਆਂ ਵਿੱਚ ਪਾਉਣਾ, ਬੱਸ, ਰੇਲ ਗੱਡੀ ਅਤੇ ਹਵਾਈ ਜਹਾਜ਼, ਡਾਕੀਆ।
ਸ਼ਬਦਾਂ ਦੀ ਖੇਡ। ਪ੍ਰਸ਼ਨ ਨੰਬਰ 4, ਦਿੱਤੀਆਂ ਧੁਨੀਆਂ ਤੋਂ ਸ਼ਬਦ ਬਣਾਓ ਅਤੇ ਹੇਠਾਂ ਦਿੱਤੇ ਖਾਨਿਆਂ ਵਿੱਚ ਲਿਖੋ। ਸਾਨੂੰ ਇੱਕ ਪਾਸੇ ਧੁਨੀਆਂ ਦਿੱਤੀਆਂ ਗਈਆਂ ਹਨ। ਅਸੀਂ ਡਾਕਖਾਨੇ ਪਾਠ ਨਾਲ ਸੰਬੰਧਿਤ ਸ਼ਬਦ ਬਣਾਉਣੇ ਹਨ। ਹੁਣ ਅਸੀਂ ਧੁਨੀਆਂ ਤੋਂ ਸ਼ਬਦ ਬਣਾ ਕੇ ਦਿੱਤੇ ਗਏ ਖਾਨਿਆਂ ਵਿੱਚ ਲਿਖਾਂਗੇ, ਜਿਵੇਂ ਚਿੱਠੀ, ਡਾਕਖਾਨਾ, ਲਿਫਾਫੇ, ਤਾਰ, ਡਾਕੀਆ, ਪਾਰਸਲ, ਮੋਹਰ, ਡਾਕ, ਡਾਕਘਰ, ਘਰ। ਸੋਚੋ ਅਤੇ ਕਰੋ। ਪ੍ਰਸ਼ਨ ਨੰਬਰ 5, ਸਮੂਹਿਕ ਗਤੀਵਿਧੀ। ਆਪਣੇ ਸਕੂਲ ਦੇ ਸਾਥੀਆਂ ਨਾਲ ਗੱਲਬਾਤ ਕਰੋ ਕਿ ਡਾਕਖਾਨਾ ਕਿਸ ਤਰ੍ਹਾਂ ਦਾ ਹੁੰਦਾ ਹੈ। ਤੁਹਾਡੇ ਡਾਕੀਏ ਦਾ ਕੀ ਨਾਂ ਹੈ? ਕੀ ਉਹਨਾਂ ਨੇ ਕਦੇ ਕੋਈ ਚਿੱਠੀ ਲਿਖੀ ਹੈ? ਇਸ ਗੱਲਬਾਤ ਨੂੰ ਹੇਠਾਂ ਲਿਖੋ। ਇਸ ਪ੍ਰਸ਼ਨ ਦਾ ਉੱਤਰ ਜਾਣਨ ਲਈ ਬੱਚਿਓ, ਤੁਸੀਂ ਤਸਵੀਰ ਵਿੱਚ ਦਿਖਾਏ ਅਨੁਸਾਰ ਆਪਣੇ ਸਾਥੀ ਵਿਦਿਆਰਥੀਆਂ ਨਾਲ ਡਾਕਖਾਨੇ ਬਾਰੇ ਗੱਲਬਾਤ ਕਰ ਸਕਦੇ ਹੋ। ਜਿਵੇਂ ਸਿਮਰਨ, ਅਰਜਨ, ਗੁਰਪ੍ਰੀਤ ਆਪਸ ਵਿੱਚ ਡਾਕਖਾਨੇ ਬਾਰੇ ਗੱਲਬਾਤ ਕਰਦੇ ਹਨ। ਆਓ ਉਹਨਾਂ ਦੀ ਗੱਲਬਾਤ ਨੂੰ ਸੁਣੀਏ। ਸਿਮਰਨ, ਕੀ ਤੁਸੀਂ ਕਦੇ ਡਾਕਖਾਨੇ ਗਏ ਹੋ? ਅਰਜਨ, ਹਾਂ, ਮੈਂ ਡਾਕਖਾਨੇ ਗਿਆ ਸੀ। ਉੱਥੇ ਚਿੱਠੀਆਂ, ਮਨੀ ਆਰਡਰ ਤੇ ਪਾਰਸਲ ਭੇਜੇ ਜਾਂਦੇ ਹਨ। ਸਿਮਰਨ, ਸਾਡੇ ਪਿੰਡ ਦਾ ਡਾਕਖਾਨਾ ਸਕੂਲ ਦੇ ਨੇੜੇ ਹੈ। ਗੁਰਪ੍ਰੀਤ, ਸਾਡੇ ਡਾਕੀਏ ਦਾ ਨਾਂ ਨਛੱਤਰ ਸਿੰਘ ਹੈ। ਉਹ ਹਰ ਰੋਜ਼ ਚਿੱਠੀਆਂ ਵੰਡਣ ਆਉਂਦੇ ਹਨ। ਅਰਜਨ, ਕੀ ਤੁਸੀਂ ਕਦੇ ਕੋਈ ਚਿੱਠੀ ਲਿਖੀ ਹੈ? ਸਿਮਰਨ, ਹਾਂ, ਮੈਂ ਆਪਣੀ ਮਾਸੀ ਨੂੰ ਚਿੱਠੀ ਲਿਖੀ ਸੀ। ਗੁਰਪ੍ਰੀਤ, ਡਾਕਖਾਨਾ ਸਾਡੇ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਸਾਨੂੰ ਦੂਰ ਬੈਠੇ ਲੋਕਾਂ ਨਾਲ ਜੋੜਦਾ ਹੈ। ਇਹ ਵੀ ਕਰੀਏ। ਪ੍ਰਸ਼ਨ ਨੰਬਰ 6, ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਆਪਣੇ ਸਕੂਲ ਦੇ ਅਧਿਆਪਕ ਨੂੰ ਉਸ ਦੇ ਸਕੂਲ ਦੇ ਪਤੇ ਉੱਤੇ ਖੱਤ ਲਿਖੋ। ਤੁਸੀਂ ਵੀ ਤਸਵੀਰ ਵਿੱਚ ਦਿਖਾਏ ਅਨੁਸਾਰ ਆਪਣੇ ਅਧਿਆਪਕ ਨੂੰ ਆਪਣੇ ਵੱਡੇ ਭੈਣ ਭਰਾ ਦੀ ਮਦਦ ਨਾਲ ਖੱਤ ਲਿਖ ਸਕਦੇ ਹੋ, ਜਿਵੇਂ: ਪਿਆਰੇ ਅਧਿਆਪਕ ਜੀ, ਸਤਿ ਸ਼੍ਰੀ ਅਕਾਲ। ਮੈਂ ਠੀਕ ਹਾਂ, ਉਮੀਦ ਹੈ ਤੁਸੀਂ ਵੀ ਖੁਸ਼ ਹੋਵੋਗੇ। ਮੈਨੂੰ ਆਪਣੇ ਸਕੂਲ ਅਤੇ ਦੋਸਤਾਂ ਦੀ ਬਹੁਤ ਯਾਦ ਆਉਂਦੀ ਹੈ। ਮੈਂ ਹਰ ਰੋਜ਼ ਪਾਠ ਪੜ੍ਹਦਾ ਹਾਂ ਅਤੇ ਤੁਹਾਡੇ ਦੱਸੇ ਅਨੁਸਾਰ ਸਾਫ਼ ਲਿਖਾਈ ਕਰਦਾ ਹਾਂ। ਤੁਹਾਡਾ ਬਹੁਤ ਧੰਨਵਾਦ ਜੋ ਤੁਸੀਂ ਸਾਨੂੰ ਪਿਆਰ ਨਾਲ ਪੜ੍ਹਾਉਂਦੇ ਹੋ। ਤੁਹਾਡਾ ਪਿਆਰਾ ਵਿਦਿਆਰਥੀ ਗੁਰਨੂਰ ਸਿੰਘ, ਜਮਾਤ ਤੀਜੀ, ਸਰਕਾਰੀ primary school Ludhiana.
Thank you for watching. Video को लाइक करें, चैनल को सब्सक्राइब करें।